ਆਪਣਾ ਬਾਜਵਾ ਸਾਹਿਬ ਕਹਿ ਰਹੇ ਨੇ ਤੀਜਾ ਸਾਲ ਲਗਾਤਾਰ ਆ ਗਿਆ, ਹੱਲੇ ਵੀ ਕੱਖ ਨਹੀਂ ਕੀਤਾ ਮਾਨ ਸਰਕਾਰ ਨੇ, ਕਹਿੰਦੇ ਉਹੀ ਪੁਰਾਣੀਆਂ ਹੀ ਚੀਜ਼ਾਂ ਦੁਹਰਾ ਕੇ ਰੱਖਤੀਆਂ ਕਾਗਜ਼ਾਂ 'ਚ, ਹੋਣਾ ਕੁਝ ਨਹੀਂ ਹੈ।
ਕਾਂਗਰਸ ਹੈ ਜੋ ਓਪੋਜੀਸ਼ਨ ਹੈ, ਪਹਿਲੀ ਗੱਲ ਤੇ ਉਹ ਪੰਜਾਬ ਵਿੱਚ ਹੈ ਹੀ ਨਹੀਂ, ਔਰ ਪਹਿਲੀ ਵਾਰੀ ਹੋਇਆ ਹੈ ਕਿ ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ। ਸਮਝਦੀ ਹੈ ਕਿ ਜੋ ਪੰਜਾਬ 'ਚ ਹਰ ਪੱਖੋਂ ਵਿਕਾਸ ਹੋ ਰਿਹਾ ਹੈ, ਸਿਰਫ ਆਪਣੀ ਹੋਂਦ ਬਰਕਰਾਰ ਰੱਖਣ ਵਾਸਤੇ ਕੋਈ ਨਾ ਕੋਈ ਉਲਟੀ ਪੁਲਟੀ ਗੱਲ ਕਰਦੇ ਨੇ। ਸਰਕਾਰ ਪਹਿਲੇ ਹਰ ਪੱਖੋਂ ਕੰਮ ਕਰ ਰਹੀ ਹੈ ਤੇ ਇਸ ਕਰਕੇ ਉਹਨਾਂ ਕੋਲ ਕੋਈ ਨਹੀਂ, ਸਿਰਫ ਕਹੋ ਤੇ ਕਹਾਣੀ ਨਾ ਮੈਂ ਨਾ ਮਾਨੂੰ ਮੈਂ ਨਾ ਮਾਨੂੰ, ਉਹ ਮੈਂ ਨਾ ਮਾਨੂੰ ਦਾ ਕੋਈ ਹੱਲ ਨਹੀਂ ਹੈਗਾ। ਇਸ ਕਰਕੇ ਉਹ ਸਿਰਫ ਆਪਣੀ ਹੋਂਦ ਦੱਸਣ ਵਾਸਤੇ ਹੀ ਆਪੋਜੀਸ਼ਨ ਕਰ ਰਹੇ ਨੇ।
ਸੋ ਸਾਲ ਵੀਹ ਸੌ ਪੱਚੀ ਛੱਬੀ ਲਈ ਪੰਜਾਬ ਸਰਕਾਰ ਨੇ ਆਪਣਾ ਬਜਟ ਪੇਸ਼ ਕਰ ਦਿੱਤਾ ਹੈ। ਕੈਬਨਿਟ ਵਜ਼ੀਰ ਮਹਿੰਦਰ ਭਗਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਭਗਤ ਜੀ, ਦਿੱਲੀ ਸਾਡੇ ਨਾਲੋਂ ਬਹੁਤ ਵੱਡਾ ਹੈ, ਪਰ ਸਾਡਾ ਬਜਟ ਦਿੱਲੀ ਤੋਂ ਵੀ ਦੁੱਗਣਾ ਹੈਗਾ, ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਪਹਿਲੇ ਮੈਂ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਉਹਨਾਂ ਨੇ ਕਮਾਨ ਸੰਭਾਲੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਬਣੀ, ਮਾਨ ਸਾਹਿਬ ਦਾ, ਮੁੱਖ ਮੰਤਰੀ ਜੀ ਦਾ ਇਹੋ ਹੀ ਡ੍ਰੀਮ ਸੀ ਕਿ ਅਸੀਂ ਪੰਜਾਬ ਨੂੰ ਪਹਿਲੇ ਵਰਗਾ ਰੰਗਲਾ ਪੰਜਾਬ ਬਣਾਉਣਾ, ਜੋ ਅਸੀਂ ਪਿਛਲੇ ਸਮੇਂ 'ਚ ਗਵਾ ਚੁੱਕੇ ਹਾਂ। ਅੱਜ ਫੇਰ ਦੁਬਾਰਾ ਅੱਜ ਦਾ ਜੋ ਬਜਟ ਹੈ, ਇਸ ਗੱਲ ਦਾ ਸਬੂਤ ਹੈ ਕਿ ਸਾਡਾ ਆਉਣ ਵਾਲਾ ਸਮੇਂ ਦੇ ਵਿੱਚ ਫੇਰ ਰੰਗਲਾ ਪੰਜਾਬ ਬਣੇਗਾ, ਕਿਉਂਕਿ ਚਾਹੇ ਕੋਈ ਐਸ ਸੀ ਹੈ, ਚਾਹੇ ਬੀ ਸੀ ਹੈ, ਸਾਰੇ ਹੀ ਸੈਕਟਰਾਂ ਦੇ ਵਿੱਚ ਜੋ ਹੈ ਉਹਨਾਂ ਨੇ ਵਾਧਾ ਕੀਤਾ ਹੈ। ਦੇਖੋ ਕਿ ਜੋ ਸਾਡਾ ਭਵਿੱਖ ਹੈ, ਸਾਡੇ ਯੂਥ ਹਨ, ਔਰ ਖਾਸ ਕਰਕੇ ਸਪੋਰਟਸ ਵਾਸਤੇ ਨੌ ਸੌ ਉਨਾਸੀ ਕਰੋੜ ਰੁਪਈਆ ਜੋ ਹੈ ਉਹਨਾਂ ਨੇ ਰਿਜ਼ਰਵ ਰੱਖਿਆ ਹੈ। ਇਹਦੇ ਨਾਲ ਸਾਰੇ ਹੀ ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣੇਗਾ ਔਰ ਬੱਚਿਆਂ ਵਾਸਤੇ, ਸਕੂਲੀ ਬੱਚਿਆਂ ਵਾਸਤੇ ਵੀ ਖੇਡਣ ਨੂੰ ਸਮਾਨ ਮੁਹੱਈਆ ਕਰਾਇਆ ਜਾਏਗਾ। ਇਹਦੇ ਨਾਲ ਸਾਫ਼ ਜ਼ਾਹਰ ਹੈ ਕਿ ਆਉਣ ਵਾਲਾ ਸਾਡੇ ਜੋ ਭਵਿੱਖ ਹੈ, ਸਾਡੇ ਬੱਚੇ ਹਨ, ਉਹ ਨਸ਼ਿਆਂ ਤੋਂ ਦੂਰ ਹੋਣਗੇ। ਅਗਰ ਨਸ਼ਿਆਂ ਦਾ ਖਾਤਮਾ ਕਰਨਾ ਹੈ, ਉਹਦੇ ਵਾਸਤੇ ਕੇਵਲ ਇੱਕੋ ਹੀ ਹੱਲ ਹੈ ਕਿ ਅਸੀਂ ਬੱਚਿਆਂ ਨੂੰ ਸਪੋਰਟਸ ਵੱਲ ਲੈ ਕੇ ਜਾਈਏ।
ਤੇ ਆਪਣਾ ਬਾਜਵਾ ਸਾਹਿਬ ਕਹਿ ਰਹੇ ਨੇ ਤੀਜਾ ਸਾਲ ਲਗਾਤਾਰ ਆ ਗਿਆ, ਹੱਲੇ ਵੀ ਕੱਖ ਨਹੀਂ ਕੀਤਾ ਮਾਨ ਸਰਕਾਰ ਨੇ, ਕਹਿੰਦੇ ਉਹੀ ਪੁਰਾਣੀਆਂ ਹੀ ਚੀਜ਼ਾਂ ਦੁਹਰਾ ਕੇ ਰੱਖਤੀਆਂ ਕਾਗਜ਼ਾਂ 'ਚ, ਹੋਣਾ ਕੁਝ ਨਹੀਂ ਹੈ।
ਦੇਖੋ, ਜੋ ਕਾਂਗਰਸ ਹੈ, ਜੋ ਓਪੋਜੀਸ਼ਨ ਹੈ, ਪਹਿਲੀ ਗੱਲ ਤੇ ਉਹ ਪੰਜਾਬ ਵਿੱਚ ਹੈ ਹੀ ਨਹੀਂ, ਔਰ ਪਹਿਲੀ ਵਾਰੀ ਹੋਇਆ ਹੈ ਕਿ ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ। ਉਹ ਸਰਕਾਰ ਦੇ ਕਿਸੇ ਵੀ ਕੰਮ ਨੂੰ ਨਕਾਰ ਨਹੀਂ ਸਕਦੀ, ਕਿਉਂਕਿ ਉਹ ਸਮਝਦੀ ਹੈ ਕਿ ਜੋ ਪੰਜਾਬ 'ਚ ਹਰ ਪੱਖੋਂ ਵਿਕਾਸ ਹੋ ਰਿਹਾ ਹੈ, ਸਿਰਫ ਆਪਣੀ ਹੋਂਦ ਬਰਕਰਾਰ ਰੱਖਣ ਵਾਸਤੇ ਕੋਈ ਨਾ ਕੋਈ ਉਲਟੀ ਪੁਲਟੀ ਗੱਲ ਕਰਦੇ ਨੇ ਤਾਂ ਕਿ ਮਹਿਸੂਸ ਕਰਾਇਆ ਜਾਏ ਕਿ ਅਸੀਂ ਵੀ ਹੈਗੇ ਹਾਂ। ਅਦਰਵਾਈਜ਼ ਦੇਖੋ, ਆਪੋਜੀਸ਼ਨ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਉਹਨਾਂ ਕੋਲ ਕੋਈ ਮੁੱਦਾ ਨਹੀਂ। ਮੈਂ ਦੇਖ ਰਿਹਾ ਸੀ, ਮੈਂ ਦੇਖੋ ਕਿ ਅੱਜ ਸਾਡੇ ਆਪਣੇ ਸਰਕਾਰ ਦੇ ਬੰਦੇ ਕੋਈ ਸਵਾਲ ਜਵਾਬ ਕਰ ਰਹੇ ਸਨ, ਉਹ ਆਪੋਜੀਸ਼ਨ ਨੂੰ ਕੋਈ ਸਵਾਲ ਜਵਾਬ ਕਰਨਾ ਨਹੀਂ ਸੀ ਆ ਰਿਹਾ, ਕਿਉਂਕਿ ਉਹਨੂੰ ਪਤਾ ਹੈ ਸਾਡੀ ਸਰਕਾਰ ਸਹੀ ਚੱਲ ਰਹੀ ਹੈ, ਉਹਨਾਂ ਕੋਲ ਕੋਈ ਮੁੱਦਾ ਹੈ ਹੀ ਨਹੀਂ।
ਬਾਜਵਾ ਸਾਹਿਬ ਨੂੰ ਸਲਾਹ ਦੇਣੀ ਚਾਹੋਗੇ ਵੀ ਚੰਗੇ ਨੂੰ ਚੰਗਾ ਕਿਹਾ ਕਰੋ?
ਦੇਖੋ, ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪੋਜੀਸ਼ਨ ਜਿਹੜੀ ਹੈਗੀ ਹੈ, ਇਹ ਪੋਜ਼ਿਟਿਵ ਹੋਣੀ ਚਾਹੀਦੀ ਹੈ। ਆਪੋਜੀਸ਼ਨ ਦਾ ਕੰਮ ਹੈ ਕਿ ਸਰਕਾਰ ਅਗਰ ਅੱਛਾ ਕੰਮ ਕਰਦੀ ਹੈ, ਉਹਦੀ ਤਾਰੀਫ ਕਰੋ, ਜਿਹੜਾ ਨਹੀਂ ਕੀਤਾ ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਓ। ਪਰ ਉਹਨਾਂ ਕੋਲ ਕੋਈ ਹੈ ਨਹੀਂ, ਕਿਉਂਕਿ ਸਰਕਾਰ ਪਹਿਲੇ ਹਰ ਪੱਖੋਂ ਕੰਮ ਕਰ ਰਹੀ ਹੈ ਤੇ ਇਸ ਕਰਕੇ ਉਹਨਾਂ ਕੋਲ ਕੋਈ ਨਹੀਂ। ਸਿਰਫ ਕਹੋ ਤੇ ਕਹਾਣੀ ਨਾ, ਮੈਂ ਨਾ ਮਾਨੂੰ, ਮੈਂ ਨਾ ਮਾਨੂੰ, ਉਹ ਮੈਂ ਨਾ ਮਾਨੂੰ ਦਾ ਕੋਈ ਹੱਲ ਨਹੀਂ ਹੈਗਾ। ਇਸ ਕਰਕੇ ਉਹ ਸਿਰਫ ਆਪਣੀ ਹੋਂਦ ਦੱਸਣ ਵਾਸਤੇ ਹੀ ਆਪੋਜੀਸ਼ਨ ਕਰ ਰਹੇ ਨੇ। ਉਹ ਸਿਰਫ ਆਪਣੀ ਕਹਿੰਦੇ ਨੇ ਵਿਰੋਧਤਾ ਕਰਨ ਵਾਸਤੇ ਵਿਰੋਧਤਾ ਕਰ ਰਹੇ ਨੇ।
ਸਿਹਤ ਬੀਮਾ ਪੰਜ ਲੱਖ ਤੋਂ ਸਿੱਧਾ ਦਸ ਲੱਖ ਕਰਨਾ, ਆਪਣਾ ਪੂਰੇ ਪੰਜਾਬ ਦੇ ਕਈ ਸਾਰੇ ਵਾਸੀਆਂ ਨੂੰ ਇਹਦਾ ਲਾਭ ਮਿਲੇਗਾ।
ਕਿਸੇ ਵੀ ਪ੍ਰਦੇਸ਼ ਦਾ ਜੋ ਹੈ ਨਾਗਰਿਕ ਹੈ, ਅਗਰ ਉਹਦੀ ਅੱਛੀ ਸਿਹਤ ਹੈਗੀ ਹੈ, ਅਗਰ ਸਿਹਤ ਯਾਫਤਾ ਪ੍ਰਦੇਸ਼ ਹੋਏਗਾ ਤੇ ਉੱਥੇ ਖੁਸ਼ਹਾਲ ਹੋਏਗਾ। ਉਹਦੇ ਵਾਸਤੇ ਹਰ ਇਨਸਾਨ ਦਾ ਸਿਹਤ ਯਾਫਤਾ ਹੋਣਾ ਜ਼ਰੂਰੀ ਹੈ। ਪਰਮਾਤਮਾ ਨਾ ਕਰੇ, ਜਿਹੜਾ ਕਿ ਪਹਿਲੇ ਪੰਜ ਲੱਖ ਦਾ ਬੀਮਾ ਸੀ ਕਿਸੇ ਆਦਮੀ ਨੂੰ ਇਲਾਜ ਵਾਸਤੇ, ਉਹ ਡਬਲ ਕਰਤਾ ਗਿਆ, ਦਸ ਲੱਖ ਰੁਪਇਆ ਕਰਤਾ ਹੈ। ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਇੱਕ ਉਪਲਬਧੀ ਹੈ ਔਰ ਮੈਂ ਕਹਿਣਾ ਚਾਹਾਂਗਾ ਕਿ ਜੋ ਬਾਜਵਾ ਸਾਹਿਬ ਨੇ, ਉਹ ਇਹਨਾਂ ਉੱਪਰ ਗੌਰ ਕਰਨ ਤੇ ਉਹ ਵੀ ਇਸ ਗੱਲ ਦਾ ਤਾਰੀਫ ਕਰਨ ਕਿ ਤੁਸੀਂ ਪੰਜ ਲੱਖ ਤੋਂ ਦਸ ਲੱਖ ਕੀਤਾ ਹੈਗਾ, ਇਹ ਕਾਬਲ ਤਾਰੀਫ ਕੀਤਾ ਹੈਗਾ। Thank you very
ਬਿਲਕੁਲ ਠੀਕ ਹੈ, thank you ਜੀ। ਸੋ ਕੈਬਨਿਟ ਵਜ਼ੀਰ ਮਹਿੰਦਰ ਭਗਤ, ਉਹਨਾਂ ਨੇ ਸਾਫ਼ ਕੀਤਾ ਔਰ ਬਾਜਵਾ ਨੂੰ ਨੇਕ ਸਲਾਹ ਦਿੱਤੀ ਹੈ ਕਿ ਜੇ ਤੁਹਾਡੀ ਆਪੋਜੀਸ਼ਨ ਪਾਰਟੀ ਭਾਵ ਰੂਲਿੰਗ ਪਾਰਟੀ ਕੋਈ ਚੰਗਾ ਕੰਮ ਕਰ ਰਹੀ ਹੈ ਤਾਂ ਉਹਦੀ ਤਾਰੀਫ ਵੀ ਕਰੋ। ਹਮੇਸ਼ਾ ਜੋ ਨੰਨਾ ਲਾ ਕੇ ਰੱਖਦੇ ਹੋ ਉਹਨੂੰ ਛੱਡ ਦਿਓ ਤੇ ਆਪਣਾ ਇੱਕ ਪੋਜ਼ਿਟਿਵ ਰੋਲ ਹੈ ਜਿਹੜਾ ਉਹ ਤੁਸੀਂ as a leader of opposition ਨਿਭਾਓ। ਬਾਜਵਾ ਸਾਹਿਬ ਇਸ ਤੇ ਗੌਰ ਕਿੰਨਾ ਕਰਦੇ ਨੇ, ਇੰਤਜ਼ਾਰ ਰਹੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।